ਯੂਥ ਆਗੂ ਹੈਰੀ ਸੰਧੂ ਦਾ ਵਾਰਡ ਨੰਬਰ ਗਿਆਰਾਂ ਵਿਖੇ ਡੋਰ ਟੂ ਡੋਰ ਚੋਣ ਪ੍ਰਚਾਰ। ਇਲਾਕੇ ਦੀ ਤਰੱਕੀ ਅਤੇ ਵਿਕਾਸ ਲਈ ਵੋਟ ਪਾਉਣ ਦੀ ਕੀਤੀ ਅਪੀਲ। ਕਿਹਾ, ਵਿਕਾਸ ਰਾਹੀਂ ਵਾਰਡ ਦੀ ਬਦਲਾਂਗੇ ਨੁਹਾਰ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਹੈਰੀ ਸੰਧੂ ਜਿੰਦਾਬਾਦ! ਹੈਰੀ ਸੰਧੂ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਚੋਣ ਨਿਸ਼ਾਨ
ਭੋਲਾ ਜਿੰਦਾਬਾਦ! ਸਰਦਾਰ ਦਲਜੀਤ ਸਿੰਘ ਭੋਲਾ
ਜਿੰਦਾਬਾਦ!
ਸਭ ਤੋਂ ਪਹਿਲਾਂ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੋਰ ਟੂ ਡੋਰ ਦੇ ਵਿੱਚ ਇਦਾਂ ਆ, ਹੁੰਗਾਰੇ ਦੇ ਆਪਾਂ ਤਾਂ ਗੱਲ ਕਰੀਏ ਜੇ ਆਪਾਂ ਆਪਣੇ ਇਲਾਕੇ ਲਈ ਕੰਮ ਕਰਨ ਦੀ ਮਨਸ਼ਾ ਨਾ ਰੱਖੀਏ। ਸਾਰਿਆਂ ਨੂੰ ਪਤਾ ਕਿ ਆਪਣੇ ਇਲਾਕੇ ਦਾ ਜੇ ਇੱਕ ਵਿਕਾਸ ਤੇ ਨਿਕਾਸ ਕਰ ਸਕਦੇ ਇੱਕ ਇੱਕ ਪਾਰਟੀ, ਆਮ ਆਦਮੀ ਪਾਰਟੀ। ਉਹਦੇ ਨਾਲ ਇਲਾਕੇ ਦੇ ਵਿੱਚ ਜਿਹੜਾ ਇੱਕ ਫਲੋ ਬਣ ਗਿਆ, ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਲੋਕਾਂ ਦਾ ਪੂਰਾ ਉਤਸ਼ਾਹ ਵੀ ਹੈ ਕਿ ਆਪਾਂ ਜੇ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਲਿਆਂਦੀ ਆ, ਪਹਿਲਾਂ ਜਿਹੜੀਆਂ ਕਰਪਸ਼ਨ ਵਾਲੀਆਂ ਪਾਰਟੀਆਂ ਸੀ ਉਹਨਾਂ ਦੀ ਸਫਾਈ ਕੀਤੀ ਆ, ਉਸੇ ਦੀ ਤਰਜ਼ ਦੇ ਉੱਤੇ ਆਪਾਂ ਜਿਹੜਾ ਇਲਾਕੇ ਦਾ ਕੌਂਸਲਰ ਆਪਣੇ ਇਲਾਕੇ ਦਾ ਬੱਚਾ ਲੈ ਕੇ ਆਉਣਾ, ਤਾਂ ਜੋ ਆਪਣੇ ਇਲਾਕੇ ਦੀ ਸਫਾਈ ਤੇ ਆਪਣੇ ਇਲਾਕੇ ਦਾ ਵਿਕਾਸ ਤੇ ਨਿਕਾਸ ਵਧੀਆ ਢੰਗ ਨਾਲ ਹੋ ਸਕੇ।
ਕੀ ਸੰਦੇਸ਼ ਕੀ ਹੈ ਤੁਹਾਡਾ ਇਲਾਕੇ?
ਮੇਰਾ ਸੰਦੇਸ਼ ਇਹੀ ਆ ਕਿ ਹੁਣ ਕੈਂਡੀਡੇਟਾਂ ਨੇ ਸਾਰਿਆਂ ਨੇ ਆਉਣਾ, ਸਾਰੀਆਂ ਪਾਰਟੀਆਂ ਦੇ ਨੇ ਆਉਣਾ, ਸਾਰੀ ਏ ਬੀ ਦੀ ਜਿੰਨੀਆਂ ਵੀ ਪਾਰਟੀਆਂ ਸਾਰਿਆਂ ਨੇ ਆਉਣਾ, ਪਰ ਆਪਾਂ ਨੂੰ ਉਹਦੇ ਵਿੱਚੋਂ ਇਹ ਥੋੜ੍ਹਾ ਨਾਪ ਕੇ, ਥੋੜ੍ਹਾ ਸੋਚ ਕੇ, ਸੋਚ ਸਮਝ ਕੇ ਆਪਾਂ ਨੂੰ ਵਿਚਾਰ ਕਰਨ ਦੀ ਲੋੜ ਆ। ਵਿਚਾਰ ਕਰਕੇ ਆਪਾਂ ਉਸ ਪਾਰਟੀ ਨੂੰ ਕਾਮਯਾਬ ਬਣਾਈਏ ਜਿਹੜਾ ਆਪਣੇ ਇਲਾਕੇ ਦਾ ਵਿਕਾਸ ਤੇ ਨਿਕਾਸ ਕਰ ਸਕਦਾ।
ਮੇਰਾ ਲੋਕਾਂ ਨੂੰ ਇਹ ਮੈਸੇਜ ਹੈ ਕਿ ਦੇਖੋ, ਸਾਡੇ ਪਰਿਵਾਰ ਦੇ ਵਿੱਚ ਇੱਕ ਪਹਿਲੀ ਵਾਰ ਟਿਕਟ ਮਿਲੀ ਹੈ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ, ਹੈਰੀ ਸੰਧੂ ਨੂੰ। ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਦਿਨ ਰਾਤ ਮਿਹਨਤ ਕਰਕੇ ਅਸੀਂ ਸਾਰੇ ਵਰਕਰਾਂ ਨੇ ਇਹਨਾਂ ਨੂੰ ਜਿਤਾਉਣਾ। ਬਸ ਇਹ ਸਾਡੇ ਪਰਿਵਾਰ ਦਾ ਮੈਂਬਰ ਹੈ ਜੀ। ਅਸੀਂ ਜਦੋਂ ਮਰਜ਼ੀ ਇਹਨਾਂ ਨੂੰ ਫੜ ਸਕਦੇ ਹਾਂ, ਇੱਥੇ ਸਾਨੂੰ ਕੋਈ ਦਿੱਕਤ ਨਹੀਂ। ਇੱਥੇ ਸਾਨੂੰ ਦਿਨ ਰਾਤ ਅਸੀਂ ਇਹਨਾਂ ਨੂੰ ਆ ਕੇ ਫੜ ਸਕਦੇ ਹਾਂ ਕਿ ਚਲੋ ਸਾਨੂੰ ਕੰਮ ਲੈ ਸਕਦੇ ਹਾਂ ਇਹਨਾਂ ਨੂੰ। ਔਰ ਸਾਡੇ ਏਰੀਆ ਦੇ ਵਿਕਾਸ ਵੀ ਬਹੁਤ ਵਧੀਆ ਹੋਣਗੇ। ਜਿਹੜੇ ਪਹਿਲੇ ਪਾਰਟੀਆਂ ਨੇ ਕੀਤੇ ਹੈ, ਉਹ ਦੂਸਰੀ ਪਾਰਟੀ ਰਹਿ ਰਹਿ ਕੇ ਕੀਤੇ ਨੇ, ਠੀਕ ਹੈ ਨਾ ਜੀ। ਹੁਣ ਇਹ ਸਾਡੀ ਮੌਜੂਦਾ ਸਾਡੇ ਸਰਕਾਰ ਹੈ, ਸਾਡਾ ਐਮਐਲਏ ਦਲਜੀਤ ਸਿੰਘ ਭੋਲਾ ਗਰੇਵਾਲ, ਠੀਕ ਹੈ ਜੀ, ਉਹ ਹੈਗੇ ਨੇ। ਸਾਡੀ ਖੁਦ ਹੀ ਇੱਥੇ ਆਮ ਆਦਮੀ ਪਾਰਟੀ ਸਰਕਾਰ ਹੈ ਪੰਜਾਬ 'ਚ, ਢਾਈ ਸਾਲ ਪਏ ਨੇ, ਅਸੀਂ ਬਹੁਤ ਵਧੀਆ ਵਿਕਾਸ ਕਰਾਂਗੇ, ਹੈਰੀ ਸੰਧੂ ਜਿਤਾਵਾਂਗੇ, ਦਿਨ ਰਾਤ ਮਿਹਨਤ ਕਰਕੇ ਜਿਤਾਵਾਂਗੇ, ਠੀਕ ਹੈ ਜੀ।
ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਇਲਾਕਾ ਨਿਵਾਸੀਆਂ ਵੱਲੋਂ, ਕਿਉਂਕਿ ਐਤਕੀ ਜਿਹੜੀ ਸੀਟ ਹੈ ਉਹ ਹੈਰੀ ਸੰਧੂ ਜੀ ਨੂੰ, ਸੰਧੂ ਪਰਿਵਾਰ ਨੂੰ ਮਿਲੀ ਹੈ ਤੇ ਜੋ ਕਿ ਸਾਡੇ ਏਰੀਏ ਦਾ, ਸਾਡੇ ਘਰ ਦਾ, ਸਾਡੇ ਪਰਿਵਾਰ ਦਾ ਮੈਂਬਰ ਹੈ। ਸੋ ਜਿੱਦਾਂ ਅਸੀਂ ਜਿਨ੍ਹਾਂ ਦੇ ਘਰਾਂ ਵਿੱਚ ਜਾਂਦੇ ਹਾਂ, ਉਹ ਲੋਕ ਵੀ ਇਹੀ ਕਹਿੰਦੇ ਆ ਕਿ ਇਹ ਸੀਟ ਇਹਨਾਂ ਦੀ ਨਹੀਂ, ਇਹ ਸਾਡੀ ਸੀਟ ਆ। ਸੋ ਜਿਹੜੀ ਇਲੈਕਸ਼ਨ ਦੀ ਮੁਹਿੰਮ ਹੈ, ਉਹ ਲੋਕ ਆਪ ਲੜਨਾ ਚਾਹੁੰਦੇ ਆ, ਆਪ ਮੁਹਾਰੇ ਹੋ ਕੇ, ਆਪ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੁੰਦੇ ਆ। ਸੋ ਸਾਡੇ ਪਰਿਵਾਰ ਦਾ ਜੇ ਕੋਈ ਅੱਗੇ ਆਏਗਾ ਬੱਚਾ ਤੇ ਉਹਦੇ ਨਾਲ ਸਾਡੇ ਏਰੀਏ ਦੀ ਜਿਹੜੀ ਨੁਹਾਰ ਆ ਹੋਰ ਜ਼ਿਆਦਾ ਬਦਲੀ ਜਾਏਗੀ। ਸਾਡੇ ਘਰ ਦੇ ਵਿੱਚ ਸੀਟ ਐਤਕੀ ਆਈ ਆ ਤੇ ਅਸੀਂ ਸਾਰਿਆਂ ਨੂੰ ਇਹ ਕਹਿੰਦੇ ਆ ਕਿ ਵੱਧ ਚੜ੍ਹ ਕੇ ਇਹਦੇ ਤੇ ਵੋਟ ਪਾਓ ਆਮ ਆਦਮੀ ਪਾਰਟੀ ਨੂੰ, ਹੈਰੀ ਸੰਧੂ ਨੂੰ ਆਪਾਂ ਜਿਤਾਉਣਾ, ਝਾੜੂ ਚੋਣ ਨਿਸ਼ਾਨ ਤੇ ਵੋਟ ਪਾ ਕੇ ਇਹਨਾਂ ਨੂੰ ਆਪਾਂ ਜੇਤੂ ਕਰਾਰ ਕਰਨਾ।